ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀ ਭਾਈ ਬਲਵੰਤ ਸਿੰਘ ਰਾਜੋਆਣਾ ਸੰਬੰਧੀ ਸ਼੍ਰੋਮਣੀ ਕਮੇਟੀ ਵੱਲੋਂ ਪਾਈ ਇੱਕ ਅਪੀਲ ਉੱਤੇ ਸੁਪਰੀਮ ਕੋਰਟ ਵਿੱਚ ਸੁਣਵਾਈ ਚੱਲ ਰਹੀ ਸੀ, ਜਿਸ ਵਿੱਚ ਸ਼੍ਰੋਮਣੀ ਕਮੇਟੀ ਨੇ ਅਪੀਲ ਕੀਤੀ ਸੀ ਕਿ ਉਹ, ਯਾਨੀ ਕਿ ਸੁਪਰੀਮ ਕੋਰਟ, ਕੇਂਦਰ ਸਰਕਾਰ ਨੂੰ ਹਿਦਾਇਤ ਕਰੇ ਕਿ ਭਾਈ ਰਾਜੋਆਣਾ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਦੀ ਅਪੀਲ ਉੱਤੇ ਕੇਂਦਰ ਸਰਕਾਰ ਤੁਰੰਤ ਫੈਸਲਾ ਕਰੇ। ਸੁਪਰੀਮ ਕੋਰਟ ਦੇ ਸਾਹਮਣੇ ਸਵਾਲ ਇਹ ਸੀ ਕਿ ਉਹ ਪਤਾ ਕਰੇ ਕਿ ਕੇਂਦਰ ਸਰਕਾਰ ਨੇ ਹੁਣ ਤੱਕ ਫੈਸਲਾ ਕਿਉਂ ਨਹੀਂ ਲਿਆ, ਕੌਣ ਜ਼ਿੰਮੇਵਾਰ ਹੈ ਫੈਸਲੇ ਵਿੱਚ ਦੇਰੀ ਲਈ, ਅਤੇ ਉਹ ਤੁਰੰਤ ਫੈਸਲਾ ਲਵੇ। ਸ਼੍ਰੋਮਣੀ ਕਮੇਟੀ ਦੀ ਅਪੀਲ ਦਾ ਇਹੀ ਮਕਸਦ ਸੀ। ਲੇਕਿਨ ਸੁਪਰੀਮ ਕੋਰਟ ਦੇ ਮਾਨਯੋਗ ਜੱਜ ਸਾਹਿਬਾਨਾਂ ਨੇ ਕੇਂਦਰ ਤੋਂ ਇਹ ਸਵਾਲ ਨਹੀਂ ਪੁੱਛੇ, ਸਗੋਂ ਉਹਨਾਂ ਪੁੱਛਿਆ ਕਿ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ? ਤੁਸੀਂ ਕੀ ਸਮਝਦੇ ਹੋ ਕਿ ਜੱਜਾਂ ਦਾ ਇਹ ਸਵਾਲ ਸਹੀ ਸੀ? ਜੇ ਹਾਂ, ਤਾਂ ਕੀ ਸੀ ਇਸ ਦਾ ਮਕਸਦ? ਜੇ ਨਹੀਂ, ਤਾਂ ਕਿਉਂ? ਸਵਾਲ ਇਹ ਵੀ, ਕੀ ਸੁਪਰੀਮ ਕੋਰਟ ਕੇਂਦਰ ਨੂੰ ਕਹਿਣਾ ਚਾਹੁੰਦੀ ਹੈ ਕਿ ਫਾਂਸੀ ਦਿਓ ਤੇ ਕੰਮ ਨਿਬੇੜੋ, ਜਾਂ ਇਹ ਅਦਾਲਤ ਤੋਂ ਕਹਾਇਆ ਗਿਆ ਹੈ? ਮਕਸਦ ਜੋ ਵੀ ਹੈ, ਇਹ ਤਾਂ ਬਿਲਕੁਲ ਸਾਫ਼ ਹੈ ਕਿ ਕੇਂਦਰ ਸਰਕਾਰ ਅਤੇ ਅਦਾਲਤ ਦੋਵੇਂ ਅਪਰਾਧ ਦੀ ਗੰਭੀਰਤਾ ਦੇ ਨਾਂ ਤੇ ਨਿਆਂ ਤੋਂ ਪਾਸਾ ਵਟ ਰਹੇ ਹਨ। ਤੁਸੀਂ ਕੀ ਸਮਝਦੇ ਹੋ, ਕੀ ਸਰਕਾਰ ਨੂੰ ਭਾਈ ਰਾਜੋਆਣਾ ਦੀ ਫਾਂਸੀ ਨੂੰ ਉਮਰ ਕੈਦ ਵਿੱਚ ਬਦਲ ਦੇਣਾ ਚਾਹੀਦਾ ਹੈ ਜਾਂ ਨਹੀਂ, ਜਾਂ ਫਾਂਸੀ ਦੇ ਦੇਣੀ ਚਾਹੀਦੀ ਹੈ, ਜਾਂ ਇਸੇ ਤਰ੍ਹਾਂ ਬਿਨਾਂ ਕੋਈ ਫੈਸਲਾ ਲਏ ਫਾਂਸੀ ਦੀ ਤਲਵਾਰ ਲਮਕਣ ਦੇਣੀ ਚਾਹੀਦੀ ਹੈ? ਜਿਨ੍ਹਾਂ ਦਾ ਵਿਚਾਰ ਹੈ ਕਿ ਹੁਣ ਫਾਂਸੀ ਦੇ ਦੇਣੀ ਚਾਹੀਦੀ ਹੈ, ਅਜਿਹੇ ਅਪਰਾਧਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਅਦਾਲਤ ਕੋਲ ਤਿੰਨ ਆਪਸ਼ਨ ਸਨ: ਇੱਕ ਉਮਰ ਕੈਦ, ਦੂਜੀ ਉਮਰ ਕੈਦ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਅਤੇ ਤੀਜੀ ਸਜ਼ਾਏ ਮੌਤ। ਅਦਾਲਤ ਇਹਨਾਂ ਤਿੰਨਾਂ ਵਿੱਚੋਂ ਇੱਕ ਹੀ ਸਜ਼ਾ ਸੁਣਾ ਸਕਦੀ ਸੀ। ਉਹ ਤਿੰਨੇ ਸਜ਼ਾ ਨਹੀਂ ਸੁਣਾ ਸਕਦੀ ਕਿ ਪਹਿਲਾਂ ਚੌਦਾਂ ਸਾਲ ਵਾਲੀ ਉਮਰ ਕੈਦ ਵਿੱਚ ਰੱਖੋ, ਫਿਰ ਆਖਰੀ ਸਾਹਾਂ ਵਾਲੀ ਕੈਦ ਵਿੱਚ ਅਤੇ ਅਖੀਰ ਵਿੱਚ ਇਸ ਨੂੰ ਫਾਂਸੀ ਲਾ ਦਿਓ। ਅਦਾਲਤ ਨੇ ਇਸ ਤਰ੍ਹਾਂ ਨਹੀਂ ਕੀਤਾ, ਨਾ ਹੀ ਕਰ ਸਕਦੀ ਸੀ। ਇੱਕ ਅਪਰਾਧ ਲਈ ਇੱਕ ਹੀ ਸਜ਼ਾ ਦਿੱਤੀ ਜਾ ਸਕਦੀ ਹੈ। ਲੇਕਿਨ ਭਾਈ ਰਾਜੋਆਣਾ ਦੇ ਕੇਸ ਵਿੱਚ ਮੌਤ ਦੀ ਸਜ਼ਾ ਸੁਣਾਉਣ ਦੇ ਬਾਵਜੂਦ ਉਹਨਾਂ ਨੂੰ ਫਾਂਸੀ ਨਹੀਂ ਦਿੱਤੀ ਗਈ। ਪੰਦਰਾਂ ਸਾਲ ਬੀਤ ਚੁੱਕੇ ਹਨ। ਇੱਕ ਉਮਰ ਕੈਦ ਨਾਲੋਂ ਵੱਧ ਸਮਾਂ ਜੇਲ੍ਹ ਵਿੱਚ ਮੌਤ ਨੂੰ ਉਡੀਕਦੇ ਬੀਤ ਗਏ ਹਨ। ਉਸ ਤੋਂ ਪਹਿਲਾਂ ਦਾ ਸਮਾਂ ਵੀ ਜੇ ਗਿਣ ਲਈਏ ਤਾਂ ਉਨੱਤੀ ਸਾਲ ਜੇਲ੍ਹ ਦੀਆਂ ਸਲਾਖਾਂ ਪਿੱਛੇ ਬੀਤ ਚੁੱਕੇ ਹਨ। ਡਬਲ ਉਮਰ ਕੈਦ ਦਾ ਸਮਾਂ ਜੇਲ੍ਹ ਵਿੱਚ ਉਹ ਕੱਟ ਚੁੱਕੇ ਹਨ।
ਹੁਣ ਕਿਸ ਆਧਾਰ ਤੇ ਫਾਂਸੀ ਲੱਗਣੀ ਚਾਹੀਦੀ ਹੈ? ਸਮਾਂ ਰਹਿੰਦੇ ਮੌਤ ਦੀ ਸਜ਼ਾ ਕਿਉਂ ਨਹੀਂ ਦਿੱਤੀ ਗਈ? ਕਿਸ ਅਧਿਕਾਰ ਤਹਿਤ ਅਤੇ ਕਿਸ ਮਨਸ਼ਾ ਨਾਲ ਫਾਂਸੀ ਨੂੰ ਲਮਕਾਇਆ ਗਿਆ? ਡਬਲ ਕੱਟੀ ਹੋਈ ਉਮਰ ਕੈਦ ਦਾ ਹਿਸਾਬ ਕਿਵੇਂ ਚੁਕਤਾ ਹੋਵੇਗਾ? ਸੰਵਿਧਾਨ ਦੇ ਕਿਸ ਕਾਨੂੰਨ ਤਹਿਤ ਇਹ ਸਜ਼ਾ ਭੁਗਤਵਾਈ ਗਈ ਹੈ? ਕੌਣ ਜ਼ਿੰਮੇਵਾਰ ਹੈ ਇਸ ਦੇ ਲਈ? ਕਾਨੂੰਨ ਅਤੇ ਨਿਆਂ ਦਾ ਰਾਜ ਸਥਾਪਿਤ ਕਰਨ ਵਾਲੀ ਅਦਾਲਤ ਜਾਂ ਸਰਕਾਰ ਇਸ ਨੂੰ ਕਿਵੇਂ ਕੰਪਨਸੇਟ ਕਰੇਗੀ? ਕੀ ਇਹਨਾਂ ਸਵਾਲਾਂ ਦੇ ਨਿਆਂ ਸੰਗਤ ਜਵਾਬ ਦਿੱਤੇ ਜਾਣਗੇ ਕਦੇ? ਦੂਜਾ, ਜੇ ਰਾਜੀਵ ਗਾਂਧੀ ਨੂੰ ਬੰਬ ਨਾਲ ਉਡਾਉਣ ਵਾਲਿਆਂ ਨੂੰ ਬਰੀ ਕੀਤਾ ਜਾ ਸਕਦਾ ਹੈ ਤਾਂ ਬੇਅੰਤ ਸਿੰਘ ਨੂੰ ਉਡਾਉਣ ਵਾਲਿਆਂ ਨੂੰ ਕਿਉਂ ਨਹੀਂ? ਇੱਕੋ ਤਰ੍ਹਾਂ ਦੇ ਅਪਰਾਧ ਲਈ ਨਿਆਂ ਦੇ ਅੱਡ-ਅੱਡ ਮਾਪਦੰਡ ਕਿਵੇਂ ਹੋ ਸਕਦੇ ਹਨ? ਜੇ ਮਾਲੇਗਾਂਵ ਬੰਬ ਕਾਂਡ ਦੇ ਸਾਰੇ ਦੋਸ਼ੀ ਬਰੀ ਹੋ ਸਕਦੇ ਹਨ, ਜੇ ਇਸ ਕਾਂਡ ਨਾਲ ਜੁੜੇ ਹੋਏ ਫੌਜੀ ਅਫਸਰ ਨੂੰ ਬਰੀ ਕਰਕੇ ਮੁੜ ਫੌਜ ਵਿੱਚ ਤਰੱਕੀ ਦੇ ਕੇ ਵਾਪਸ ਰੱਖਿਆ ਜਾ ਸਕਦਾ ਹੈ, ਜੇ ਬਿਲਕਿਸ ਬਾਨੋ ਦੇ ਵਹਿਸ਼ੀ ਕਾਤਲ ਬਲਾਤਕਾਰੀ ਦੋਸ਼ੀਆਂ ਨੂੰ ਮੁਆਫ ਕੀਤਾ ਜਾ ਸਕਦਾ ਹੈ, ਤਾਂ ਸਿਆਸੀ ਲੜਾਈ ਲੜ ਰਹੇ ਲੋਕਾਂ ਨੂੰ ਕਿਉਂ ਨਹੀਂ? ਤੀਜਾ, ਇਸ ਮਸਲੇ ਤੇ ਕੇਂਦਰ ਸਰਕਾਰ ਦਾ ਸਟੈਂਡ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇੱਕ ਪਾਸੇ ਇਹ ਸਰਕਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਭਾਈ ਰਾਜੋਆਣਾ ਦੀ ਫਾਂਸੀ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਦੀ ਗੱਲ ਕਰਦੀ ਹੈ, ਪਰ ਦੂਜੇ ਪਾਸੇ ਉਹੀ ਸਰਕਾਰ ਲੋਕ ਸਭਾ ਵਿੱਚ ਆਪਣੇ ਨੋਟੀਫਿਕੇਸ਼ਨ ਤੋਂ ਮੁਕਰ ਜਾਂਦੀ ਹੈ ਅਤੇ ਕਹਿੰਦੀ ਹੈ ਜੋ ਮੁਆਫੀ ਨਹੀਂ ਮੰਗਦੇ ਉਹਨਾਂ ਦੀ ਸਜ਼ਾ ਨਹੀਂ ਘਟਾਈ ਜਾ ਸਕਦੀ, ਉਹਨਾਂ ਨੂੰ ਮੁਆਫ ਨਹੀਂ ਕੀਤਾ ਜਾ ਸਕਦਾ, ਉਹਨਾਂ ਨੂੰ ਬਰੀ ਨਹੀਂ ਕੀਤਾ ਜਾ ਸਕਦਾ। ਗ੍ਰਹਿ ਮੰਤਰੀ ਦਾ ਇਹ ਬਿਆਨ ਆਪ ਸਭ ਨੂੰ ਚੰਗੀ ਤਰ੍ਹਾਂ ਤਾਂ ਯਾਦ ਹੀ ਹੋਵੇਗਾ। ਤੀਜਾ, ਕੇਂਦਰ ਸਰਕਾਰ ਨੂੰ ਇਹ ਵੀ ਖਟਕਦਾ ਹੈ ਕਿ ਰਹਿਮ ਦੀ ਅਪੀਲ ਭਾਈ ਰਾਜੋਆਣਾ ਨੇ ਨਹੀਂ ਕੀਤੀ, ਸ਼੍ਰੋਮਣੀ ਕਮੇਟੀ ਨੇ ਕੀਤੀ ਹੈ। ਹਾਲਾਂਕਿ ਸ਼੍ਰੋਮਣੀ ਕਮੇਟੀ ਨੇ ਇਹ ਅਪੀਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਭਾਰਤੀ ਸੰਵਿਧਾਨ ਦੀ ਧਾਰਾ ਬਹੱਤਰ ਦੇ ਤਹਿਤ ਮਿਲੇ ਹੱਕ ਅਧੀਨ ਕਾਨੂੰਨੀ ਤੌਰ ਤੇ ਕੀਤੀ ਹੈ, ਲੇਕਿਨ ਸਰਕਾਰ ਨੂੰ ਇਹ ਵੀ ਗਵਾਰਾ ਨਹੀਂ। ਇਸੇ ਕਰਕੇ ਨਵੇਂ ਬਣੇ ਕਾਨੂੰਨ ਤਹਿਤ ਇਸ ਸਰਕਾਰ ਨੇ ਕਾਨੂੰਨ ਤੋਂ ਇਹ ਮੱਦ ਵੀ ਹਟਾ ਦਿੱਤੀ ਹੈ ਅਤੇ ਹੁਣ ਸਿਰਫ ਮੁਜਰਿਮ ਵੱਲੋਂ ਦਾਇਰ ਅਪੀਲ ਤੇ ਹੀ ਸੁਣਵਾਈ ਹੋਵੇਗੀ, ਕਿਸੇ ਤੀਜੀ ਧਿਰ ਵੱਲੋਂ ਦਾਇਰ ਅਪੀਲ ਤੇ ਨਹੀਂ। ਹਕੂਮਤ ਕਰ ਰਹੇ ਲੋਕਾਂ ਨੂੰ ਸਿੱਖਾਂ ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ ਹੈ। ਸਿੰਘ ਤਾਂ ਰਹਿਮ ਦੀ ਅਪੀਲ ਕਦੇ ਮੁਗਲਾਂ ਵੇਲੇ ਵੀ ਨਹੀਂ ਸਨ ਕਰਦੇ। ਕੀ ਹੁਣ ਭਾਈ ਰਾਜੋਆਣਾ ਜਾਂ ਕੋਈ ਹੋਰ ਬੰਦੀ ਸਿੰਘ ਅਜਿਹੀ ਰਹਿਮ ਦੀ ਭੀਖ ਮੰਗੇਗਾ? ਭਾਈ ਰਾਜੋਆਣਾ ਤਾਂ ਪਹਿਲਾਂ ਹੀ ਸ਼੍ਰੋਮਣੀ ਕਮੇਟੀ ਨੂੰ ਵੀ ਕਿਸੇ ਰਹਿਮ ਦੀ ਅਪੀਲ ਤੋਂ ਵਰਜਦੇ ਆਏ ਹਨ। ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਆਪਣੀ ਅਪੀਲ ਵਾਪਸ ਲੈਣ ਲਈ ਵੀ ਕਿਹਾ ਹੈ। ਉਹ ਕਹਿੰਦੇ ਹਨ ਕਿ ਜੇ ਕਹਿਣਾ ਹੀ ਹੈ ਸਰਕਾਰ ਨੂੰ ਤਾਂ ਇਹ ਕਹੋ ਕਿ ਜੇ ਜੋ ਫੈਸਲਾ ਕਰਨਾ ਹੈ ਜਲਦੀ ਕਰੋ। ਉਹਨਾਂ ਲਈ ਜ਼ਿੰਦਗੀ ਅਤੇ ਮੌਤ ਵਿੱਚ ਕੋਈ ਫਰਕ ਨਹੀਂ।
ਚੌਥਾ ਅਤੇ ਅਹਿਮ ਨੁਕਤਾ ਇਹ ਕਿ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਈ ਵਾਰ ਇਹ ਕਹਿ ਚੁੱਕੇ ਹਨ, ਲੋਕ ਸਭਾ ਵਿੱਚ ਬਿਆਨ ਵੀ ਦੇ ਚੁੱਕੇ ਹਨ ਕਿ ਦਰਬਾਰ ਸਾਹਿਬ ਤੇ ਫੌਜੀ ਹਮਲਾ ਗਲਤ ਸੀ। ਉੱਨੀ ਸੌ ਚੁਰਾਸੀ ਵਿੱਚ ਕਾਂਗਰਸ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ। ਜੇ ਕਾਂਗਰਸ ਨੇ ਗਲਤੀ ਕੀਤੀ ਤਾਂ ਹੁਣ ਬੀਜੇਪੀ ਕੀ ਕਰ ਰਹੀ ਹੈ? ਅਦਾਲਤਾਂ ਵੱਲੋਂ ਮਿਲੀਆਂ ਸਜ਼ਾਵਾਂ ਪੂਰੀਆਂ ਹੋਣ ਦੇ ਬਾਅਦ ਵੀ ਕਿਸ ਕਾਨੂੰਨ ਤਹਿਤ ਸਿੰਘਾਂ ਨੂੰ ਜੇਲ੍ਹ ਦੀਆਂ ਸਲਾਖਾਂ ਵਿੱਚ ਡੱਕੀ ਬੈਠੀ ਹੈ? ਸਜ਼ਾ ਪੂਰੀ ਕਰ ਲੈਣ ਦੇ ਬਾਅਦ ਮੁਆਫੀ ਮੰਗਣ ਦਾ ਕਿਹੜਾ ਕਾਨੂੰਨ ਹੈ? ਕਿਉਂ ਭਾਈ ਰਾਜੋਆਣਾ ਤੇ ਫਾਂਸੀ ਦੀ ਤਲਵਾਰ ਲਟਕਾ ਕੇ ਰੱਖੀ ਜਾ ਰਹੀ ਹੈ? ਜੇ ਸਰਕਾਰ ਇਹ ਮੰਨਦੀ ਹੈ ਕਿ ਦਰਬਾਰ ਸਾਹਿਬ ਤੇ ਹਮਲਾ ਇੰਦਰਾ ਗਾਂਧੀ ਦੀ ਗਲਤੀ ਸੀ, ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦੀ ਨਸਲਕੁਸ਼ੀ ਲਈ ਕਾਂਗਰਸ ਜ਼ਿੰਮੇਵਾਰ ਹੈ, ਤਾਂ ਇਸ ਦੇ ਖਿਲਾਫ ਸਿੰਘਾਂ ਨੂੰ ਹਥਿਆਰ ਚੁੱਕਣ ਲਈ ਮਜਬੂਰ ਕਰਨ ਲਈ ਜ਼ਿੰਮੇਵਾਰ ਵੀ ਤਾਂ ਕਾਂਗਰਸ ਹੀ ਹੋਈ। ਇਹ ਜੁਝਾਰੂ ਸਿੰਘ ਵੀ ਉਸੇ ਆਤੰਕਵਾਦੀ ਸਿਆਸੀ ਵਿਵਸਥਾ ਦੀ ਉਪਜ ਸਨ। ਉਹ ਸਰਕਾਰ ਵੱਲੋਂ ਕੀਤੀ ਨਸਲਕੁਸ਼ੀ ਕਰਕੇ ਬਾਗੀ ਬਣੇ, ਆਪਣੇ ਸੱਭਿਆਚਾਰਕ ਅਤੇ ਕੌਮੀ ਸਵੈਮਾਨ ਅਤੇ ਅਣਖ ਲਈ, ਨਾ ਕਿ ਕਿਸੇ ਵਿਅਕਤੀਗਤ ਮੁਫਾਦ ਲਈ। ਜੇ ਬੀਜੇਪੀ ਅੱਜ ਉਹਨਾਂ ਨਾਲ ਉਹੀ ਸਲੂਕ ਕਰ ਰਹੀ ਹੈ ਜੋ ਕਦੇ ਕਾਂਗਰਸ ਨੇ ਕੀਤਾ, ਅੱਜ ਉਹੀ ਬੀਜੇਪੀ ਕਰ ਰਹੀ ਹੈ, ਤਾਂ ਫਰਕ ਕੀ ਹੈ ਦੋਹਾਂ ਸਰਕਾਰਾਂ ਵਿੱਚ? ਖੈਰ, ਇਸ ਮਸਲੇ ਵਿੱਚ ਸੁਪਰੀਮ ਕੋਰਟ ਵਿੱਚ ਅਗਲੀ ਸੁਣਵਾਈ ਹੁਣ ਪੰਦਰਾਂ ਅਕਤੂਬਰ ਨੂੰ ਹੋਣੀ ਹੈ। ਹੋ ਸਕਦਾ ਹੈ ਸੁਪਰੀਮ ਕੋਰਟ ਕੇਂਦਰ ਨੂੰ ਪੈਂਡਿੰਗ ਅਪੀਲ ਤੇ ਤੁਰੰਤ ਫੈਸਲਾ ਲੈਣ ਨੂੰ ਕਹੇ, ਜਾਂ ਕੇਂਦਰ ਕੋਰਟ ਦੇ ਇਸ਼ਾਰੇ ਮੁਤਾਬਕ ਭਾਈ ਰਾਜੋਆਣਾ ਨੂੰ ਫਾਂਸੀ ਦੇਣ ਲਈ ਤਿਆਰ ਹੋ ਜਾਏ। ਦੋਹਾਂ ਹਾਲਾਤਾਂ ਵਿੱਚ ਸਾਡੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਮੌਜੂਦਾ ਨਿਜ਼ਾਮ ਤੋਂ ਸਿੱਖਾਂ ਨੂੰ ਨਿਆਂ ਦੀ ਕਿੰਨੀ ਆਸ ਰੱਖਣੀ ਚਾਹੀਦੀ ਹੈ। ਧੰਨਵਾਦ।